ਬੇਸਿਕਲੀ ਇਹ ਕਹਾਣੀ ਹੈ ਪੂਟਾ ਸਿੰਘ ਜਿਹੜਾ ਨਰੇਟ ਕਰ ਰਿਹਾ ਹੈ ਕਿ ਉਹ ਪਿਛਲੇ ਸਾਲ 25 ਅਕਤੂਬਰ ਨੂੰ 2024 ਦੇ ਵਿੱਚ ਉਹ ਰਸ਼ੀਆ ਗਿਆ ਮਾਸਕੋ ਗਿਆ ਔਰ ਉੱਥੇ ਉਹਨੂੰ ਇਹ ਗੱਲ ਕਹੀ ਗਈ ਕਿ ਤੁਹਾਨੂੰ ਇੱਕ ਚੰਗੇ ਰੋਜ਼ਗਾਰ ਦੇ ਵਾਸਤੇ ਤੁਹਾਨੂੰ ਮੌਕਾ ਦੇ ਰਹੇ ਹਾਂ ਕੰਸਟਰਕਸ਼ਨ ਦਾ ਕੰਮ ਹੋਏਗਾ ਔਰ ਵਾਰ ਜ਼ੋਨ ਦੇ ਵਿੱਚ ਲਾ ਕੇ ਉਹਨਾਂ ਨੂੰ ਜਦੋਂ ਯੂਨੀਫਾਰਮ ਪੁਆਏ ਗਏ ਤੇ ਇਹ ਕਿਹਾ ਗਿਆ ਕਿ ਤੁਹਾਨੂੰ ਸਿਰਫ ਤੁਹਾਡੀ ਸੇਫਟੀ ਵਾਸਤੇ ਕਰ ਰਹੇ ਹਾਂ لیکن الٹیمیٹلی ڈرون حملے ਦੇ ਵਿੱਚ ਉਹ ਦੱਸ ਰਿਹਾ ਕਿ ਉਸ ਦਾ ਨੁਕਸਾਨ ਹੋਇਆ ਉਸ ਦਾ ਜਵੜਾ ਉੱਡ ਗਿਆ ਤੇ ਉਸ ਦੇ ਨਾਲ ਦੇ ਸਾਥੀਆਂ ਬਾਰੇ ਉਸ ਨੂੰ ਜ਼ਿਆਦਾ ਜਾਣਕਾਰੀ ਨਹੀਂ ਲੇਕਿਨ ਇੱਕ ਸਿਮਰਨ ਲੜਕੇ ਦਾ ਨਾਮ ਲੈ ਰਿਹਾ ਜਿਸ ਦੀ ਉਹ ਡੈਥ ਹੋਂਦੀ ਪੁਸ਼ਟੀ ਕਰ ਰਿਹਾ ਇਹ ਤੇ ਤੱਥ ਮੇਰੇ ਕੋਲ ਨਹੀਂ ਹੈ ਮੇਰੇ ਕੋਲ ਜੋ ਰਿਕਾਰਡਿੰਗ ਹੈ ਮੈਂ ਤੁਹਾਨੂੰ ਸੁਣਾਈ ਹੈ ਫਿਰ ਇਹਨਾਂ ਦੇ ਪਰਿਵਾਰ ਵੱਲੋਂ ਮੇਰੇ ਨਾਲ ਸੰਪਰਕ ਕੀਤਾ ਗਿਆ ਫੋਨ ਦੇ ਰਹੇ ਉਹਨਾਂ ਨੇ ਆਪਣੇ ਦੱਸੀ ਗੱਲ ਕਿ ਸਾਡੇ ਲੜਕੇ ਨੂੰ ਵਾਪਸ ਲਿਆਉਣ ਵਾਸਤੇ ਕੋਈ ਉਚਿਤ ਕਦਮ ਉਠਾਏ ਜਾਣ ਤੇ ਮੈਂ ਕਿਉਂਕਿ ਆਪਣੇ ਤੌਰ ਤੇ ਅਸੀਂ ਪਹਿਲੇ ਵੀ ਕੋਸ਼ਿਸ਼ ਕਰਦੇ ਆ ਕਿ ਬਤੌਰ ਮੈਂਬਰ ਪਾਰਲੀਮੈਂਟ ਭਾਰਤ ਸਰਕਾਰ ਦੇ ਨਾਲ ਰਾਬਤਾ ਕਰਕੇ ਅਪਰੋਪਰੀਏਟ ਤਰੀਕੇ ਦੇ ਨਾਲ ਮਿਨਿਸਟਰੀ ਆਫ ਐਕਸਟਰਨਲ ਅਫੇਅਰ ਦੇ ਰਹੀ ਅਸੀਂ ਆਪਣੀ ਚਾਰਾ ਜੋ ਸ਼ੁਰੂ ਕੀਤੀ ਹੈ ਔਰ ਹਮੇਸ਼ਾ ਦੀ ਤਰ੍ਹਾਂ ਇੱਕ ਚੰਗਾ ਰਿਸਪੌਂਸ ਜਿਹੜਾ ਹੈਗਾ ਭਾਰਤ ਸਰਕਾਰ ਵੱਲੋਂ ਆਇਆ ਹੈ ਭਾਵੇਂ ਕਿ ਇਲੀਗਲ ਪ੍ਰਵਾਸ ਨੂੰ ਗੈਰ ਕਾਨੂੰਨੀ ਪ੍ਰਵਾਸ ਨੂੰ ਸਰਕਾਰ ਮਦਦ ਨਹੀਂ ਕਰਦੀ ਔਰ ਬਹੁਤ ਮੁਸ਼ਕਲ ਹੁੰਦਾ ਹੈ ਅਜਿਹੇ ਪ੍ਰਵਾਸ ਦੇ ਵਿੱਚੋਂ ਲੋਕਾਂ ਨੂੰ ਬਚਾ ਕੇ ਲਿਆਉਣਾ لیکن ہمیشہ ਇਸ ਦੀ ਤਰ੍ਹਾਂ ਆਪਣੇ ਲੋਕਾਂ ਦੀ ਜਾਨ ਬਚਾਉਣ ਵਾਸਤੇ ਸਾਡੀ ਸਰਕਾਰ ਨੇ ਜ਼ਿੰਮੇਵਾਰੀ ਦਾ ਕੰਮ ਕੀਤਾ ਹੈ ਔਰ ਜਦੋਂ ਮੈਂ ਅੰਕੜੇ ਇਕੱਠੇ ਕੀਤੇ ਹੈ ਤਾਂ ਮੇਰੇ ਕੋਲ ਪ੍ਰਾਪਤ ਅੰਕੜਿਆਂ ਦੇ ਮੁਤਾਬਕ 127 ਦੇ ਕਰੀਬ ਜਿਹੜੇ ਸਾਡੇ ਨੌਜਵਾਨ ਨੇ ਉਹ ਇਸ ਸੰਕਟ ਦੇ ਵਿੱਚ ਫਸੇ ਔਰ ਉਹਨਾਂ ਵਿੱਚੋਂ 98 ਜਿਹੜੇ ਹੈ 98 ਦੇ ਕਰੀਬ ਜਿਹੜਨ ਰੈਸਕਿਊ ਕਰਕੇ ਬਾਸ ਸਰਕਾਰ ਦੇ ਮਿਨਿਸਟਰੀ ਆਫ ਐਕਸਟਰਨਲ ਅਫੇਅਰ ਵੱਲੋਂ ਵਾਪਸ ਲਿਆਂਦਾ ਜਾ ਚੁੱਕਿਆ ਸ੍ਰੀ ਰਸ਼ੀਅਰ ਈ ਰਸ਼ਦੀ ਗੱਲ ਕਰ ਰਹੇ ਹਾਂ ਜੀ ਕੱਲੇ ਪੰਜਾਬੀ ਪੰਜਾਬੀ ਨਹੀਂ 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 ਪੰਜਾਬੀ ਨਹੀਂ ਇਹ ਸਾਰੇ ਹੀ ਹੈ ਲੇਕਿਨ ਜਿਹੜੀ ਪੰਜਾਬੀ ਲੜਕੀਆਂ ਨੇ ਮੇਰੇ ਨਾਲ ਸੰਪਰਕ ਕੀਤਾ ਉਸ ਦੇ ਵਿੱਚ ਹਰਿਆਣਾ ਦੇ ਵੀ ਹੈ ਔਰ ਬਾਕੀ ਰਾਜਾਂ ਦੇ ਵੀ ਹੋਣਗੇ ਸੁਭਾਵਿਕ ਤੌਰ ਤੇ ਲੇਕਿਨ ਮੇਰੇ ਕੋਲ ਜਿਹੜਾ ਡਾਟਾ ਮੈਂ ਤੁਹਾਡਾ ਨਾਲ ਸਾਂਝਾ ਕਰ ਰਿਹਾ ਹਾਂ ਔਰ ਇਹਨਾਂ ਦੇ ਵਿੱਚੋਂ ਬੂਟਾ ਸਿੰਘ ਦੇ ਮਾਧਿਅਮ ਤੋਂ ਮੈਨੂੰ ਪਤਾ ਲੱਗਿਆ ਕਿ 14 15 ਜਿਹੜੇ ਨੌਜਵਾਨ ਸੀਗੇ ਇਸ ਗਰੁੱਪ ਦੇ ਵਿੱਚ ਉਹ ਵੀ ਸ਼ਾਮਲ ਸੀ ਔਰ ਇਹਨਾਂ ਦੇ ਵਾਸਤੇ ਮੈਂ ਸਪੈਸ਼ਲੀ ਬੂਟਾ ਸਿੰਘ ਦੇ ਵਾਸਤੇ ਜਿਹੜੀ ਕਾਰਵਾਈ ਕੀਤੀ ਹੈ ਬੈਸੀ ਵੱਲੋਂ ਬਹੁਤ ਸੈਟੀਸਫੈਕਟਰੀ ਮੈਨੂੰ ਰਿਸਪਾਂਸ ਆਇਆ ਹੈ ਭਾਰਤ ਸਰਕਾਰ ਵੱਲੋਂ ਕਿਹਾ ਗਿਆ ਹੈ ਕਿ ਇਸ ਦੇ ਵਾਸਤੇ ਉਚਿਤ ਪ੍ਰਬੰਧ ਜਿਹੜੇ ਨੇ ਉਹ ਕੀਤੇ ਜਾ ਰਹੇ ਆ ਔਰ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹਨਾਂ ਨੂੰ ਕਿਸੇ ਤਰੀਕੇ ਨਾਲ ਹਫਾਜ਼ਤ ਨਾਲ ਵਾਪਸ ਲਿਆਂਦਾ ਜਾਵੇ। ਲੇਕਿਨ ਵੱਡਾ ਮਸਲਾ ਇਹ ਹੈਗਾ ਕਿ ਚਾਹੇ ਉਹ ਡੰਕੀ ਰੂਟ ਹੋਣ ਚਾਹੇ ਉਹ ਕਿਸੇ ਹੋਰ ਤਰੀਕੇ ਦੇ ਨਾਲ ਜਿਹੜਾ ਗੈਰ ਕਾਨੂੰਨੀ ਪ੍ਰਵਾਸ ਹੈ ਉਹ ਬੰਦ ਹੋਣਾ ਬਹੁਤ ਜ਼ਰੂਰੀ ਹੈ। ਸਾਡੇ ਪੰਜਾਬ ਦੇ ਨੌਜਵਾਨ ਖਾਸ ਕਰਕੇ ਜਿਹੜੇ ਮੌਦੇ ਮੂੰਹ ਵਿੱਚ ਜਾ ਰਹੇ ਹੈ ਮੈਂ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਨਾ ਚਾਹੁੰਦਾ ਪੰਜਾਬ ਦੇ ਮਾਪਿਆਂ ਨੂੰ ਵੀ ਪੰਜਾਬ ਦੇ ਨੌਜਵਾਨਾਂ ਨੂੰ ਵੀ ਕਿ ਆਪਣੀਆਂ ਜਾਨਾਂ ਨੂੰ ਜੋਖਮ ਵਿੱਚ ਨਾ ਪਾਓ ਬਹੁਤ ਮੁਸ਼ਕਲ ਹੁੰਦਾ ਹੈ ਜਦੋਂ ਅਜਿਹੇ ਸੰਕਟ ਦੇ ਵਿੱਚ ਕੋਈ ਨੌਜਵਾਨ ਫਸ ਜਾਂਦਾ ਉਹਨੂੰ ਵਾਪਸ ਲੈ ਕੇ ਆਉਣਾ ਲੇਕਿਨ ਸਾਡੀ ਕਮਿਟਮੈਂਟ ਹੈ ਸਾਡੀ ਕੋਸ਼ਿਸ਼ ਹੈ ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਵਾਪਸ ਲੈ ਕੇ ਆਈਏ ਔਰ ਸਾਡਾ ਪੂਰਾ ਜ਼ੋਰ ਲੱਗਿਆ ਹੋਇਆ ਹੈ ਕਿ ਬੂਟਾ ਸਿੰਘ ਤੇ ਹੋਰ ਇਹਨਾਂ ਦੇ ਨਾਲ ਦੇ ਜਿਹੜੇ ਸਾਥੀ ਹੈ ਉਹ ਵਾਪਸ ਆਉਣ ਔਰ ਮੈਂ ਤੁਹਾਡੇ ਮਾਧਿਅਮ ਰਹੀਂ ਇਹ ਵੀ ਬੇਨਤੀ ਕਰਨਾ ਚਾਹੁੰਗਾ ਕਿ ਜਿਹੜੇ ਪੈਰੈਂਟਸ ਦੇ ਜਿਹੜਾ ਮਾਪਿਆਂ ਦੇ ਨੌਜਵਾਨ ਪੁੱਤ ਜਾਂ ਜਿਨ੍ਹਾਂ ਦੇ ਪਰਿਵਾਰ ਦਾ ਕੋਈ ਮੈਂਬਰ ਇਸ ਵਾਰਜਨ ਦੇ ਵਿੱਚ ਰਸ਼ੀਆ ਯੂਕਰੇਨ ਦੇ ਦੌਰਾਨ ਕਿਸੇ ਸੰਕਟ ਵਿੱਚ ਜਰੂਰ ਸੰਪਰਕ ਕਰਨ ਤਾਂ ਕਿ ਉਹਨਾਂ ਦੀ ਪੈਰਵਾਹੀ ਵੀ ਜਿਹੜੀ ਆ ਤੱਥਾਂ ਦੇ ਸਹਿਤ ਅਸੀਂ ਕਰ ਸਕੀਏ ਕੋਈ ਸਵਾਲ ਹੈ ਤੁਸੀਂ ਪੁੱਛ ਸਕਦੇ ਹੋ ਪਾਸਪੋਰਟ ਵਗੈਰਾ ਬੁੱਕਿੰਗ ਕੋਲ ਹੈ ਜੀ ਰਾਤ ਤੱਕ ਐਮ ਉਹ ਕਿਹੜੀ ਜਗ੍ਹਾ ਤੇ ਗੱਪਟੀ ਹੈ ਕੀ ਸਿਚੁਏਸ਼ਨ ਆ ਉਸ ਦੀ ਬੂਟਾ ਸਿੰਘ ਦਾ ਜਿਹੜਾ ਇਨਸੀਡੈਂਟ ਹੋਇਆ ਉਹ ਯੂਕਰੇਨ ਦੇ ਵਿੱਚ ਹੋਇਆ ਲੇਕਿਨ ਉੱਥੋਂ ਵਾਪਸ ਜਿਹੜਾ ਰਸ਼ੀਆ ਦੇ ਕਬਜ਼ੇ ਵਾਲਾ ਏਰੀਆ ਸੀਗਾ ਔਰ ਬੂਟਾ ਸਿੰਘ ਨੂੰ ਵਾਪਸ ਰਸ਼ੀਆ ਦੇ ਵਿੱਚ ਮਾਸਕੋ ਲੈ ਜਾਂਦਾ ਗਿਆ ਉਸ ਦੇ ਕੋਲੇ ਪਾਸਪੋਰਟ ਹੈ ਔਰ ਉਹਨੂੰ ਵਾਪਸ ਲਿਆਉਣ ਵਾਸਤੇ ਜਿਹੜੀਆਂ ਕੋਸ਼ਿਸ਼ਾਂ ਨੇ ਉਹ ਕੀਤੀਆਂ ਜਾ ਰਹੀਆਂ ਹਨ ਆਮ ਤੌਰ ਤੇ ਸਰਕ ਬਣਾ ਲਿਆ ਜਾਂਦਾ ਹੈ ਜਾਂ ਆਰਮੀ ਜੈਂਡਰ ਜਿਸ ਤਰੀਕੇ ਨਾਲ ਤੁਸੀਂ ਕਹ ਰਹੇ ਹੋ ਫਿਰਾਲ ਕਿ ਉਹ ਰਸ਼ੀਆ ਦੀ ਆਰਮੀ ਨੇ ਨਹੀਂ ਹੈ ਜਾਂ ਕਿਸੇ ਜਗ੍ਹਾ ਤੇ ਅਲੱਗ ਰੈਸਕਿਊ ਕਰਕੇ ਰੱਖਿਆ ਗਿਆਗਾ ਨਹੀਂ ਉਹ ਆਰਮੀ ਹਸਪੀਟਲ ਦੇ ਵਿੱਚ ਉਸ ਦਾ ਇਲਾਜ ਹੋਇਆ ਹੈ ਲੇਕਿਨ ਜਿੱਥੇ ਤੱਕ ਮੇਰੀ ਸਮਝ ਬਣਦੀ ਹੈ ਕਿ ਇਹ ਆਰਮੀ ਦੇ ਲੋਕ ਨਹੀਂ ਸੀ ਜਿਹੜੇ ਉਹਨੂੰ ਲੈ ਕੇ ਗਏ ਆ ਇਹ ਜਿਹੜੀਆਂ ਥਰਡ ਪਾਰਟੀ ਜਾਂ ਪ੍ਰਾਈਵੇਟ ਕੰਪਨੀਆਂ ਜਿਹੜੀਆਂ ਵਾਰ ਜ਼ੋਨ ਦੇ ਵਿੱਚ ਕੰਮ ਕਰਦੀਆਂ ਐ ਚਾਹੇ ਉਹ ਕੰਸਟ੍ਰਕਸ਼ਨ ਦਾ ਕੰਮ ਹੈ ਚਾਹੇ ਉਹ ਤੇ ਬੰਕਰ ਬਣਾਉਂਦੀਆਂ ਨੇ ਉਹਨਾਂ ਕੰਪਨੀਆਂਜ਼ ਨੇ ਅੱਗੇ ਇੰਪਲॉयਮੈਂਟ ਵਾਸਤੇ ਏਜੰਸੀ ਰੱਖੀਆਂ ਹੋਈਆਂ ਐ ਔਰ ਉਹਨਾਂ ਬੱਚਿਆਂ ਨੂੰ ਦੱਸਿਆ ਨਹੀਂ ਗਿਆ ਉਹਨਾਂ ਨੂੰ ਧੋਖੇ ਦੇ ਨਾਲ ਕਿ ਤੁਹਾਨੂੰ ਅਸੀਂ ਰੋਜ਼ਗਾਰ ਵਾਸਤੇ ਲੈ ਕੇ ਜਾ ਰਹੇ ਹਾਂ ਔਰ ਵਾਰ ਜ਼ੋਨ ਦੇ ਵਿੱਚ ਲੈ ਜਾ ਕੇ ਫਸਾ ਦਿੱਤਾ ਇੱਕ ਵੱਡੀ ਤਰਸਦੀ ਹੈ ਇਹ ਵੱਡਾ ਸੰਕਟ ਹੈਗਾ ਕਿ ਉਹਨਾਂ ਬੱਚਿਆਂ ਨੂੰ ਧੋਖੇ ਨਾਲ ਫਸਾਇਆ ਗਿਆ ਔਰ ਉਹ ਤਾਂ ਮੌਤ ਦੇ ਮੂੰਹ ਵਿੱਚ ਜਾਣ ਵਾਲਾ ਕੰਮ ਹੈ ਅਗਰ ਇਥੋਂ ਪੰਜਾਬ ਤੋਂ ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਤੁਸੀਂ ਵਾਰ ਜ਼ੋਨ ਵਿੱਚ ਜਾ ਰਹੇ ਹੋ ਤਾਂ ਕੋਈ ਵੱਖਰੀ ਗੱਲ ਸੀ ਉਹਨਾਂ ਨੂੰ ਤਾਂ ਗੁੰਮਰਾ ਕਰਕੇ ਲਜਾਇਆ ਗਿਆ ਕੋਈ ਏਜੰਟ ਦਾ ਪਤਾ ਲਗਾ ਸਕੇ ਜਿਹੜੇ ਇਲੈਗਲੀ ਭੇਜ ਰਹੇ ਸੀ ਆ ਦੇਖੋ ਡੈਫੀਨੇਟਲੀ ਜਿਹੜਾ ਫਰਸਟ ਪੁਆਇੰਟ ਹੋਏਗਾ ਏਜੰਟ ਦਾ ਉਥੋਂ ਹੀ ਪੂਰਾ ਨੈਟਵਰਕ ਹੈ ਮੈਂ ਪਹਿਲਾਂ ਵੀ ਕਈ ਵਾਰੀ ਕਿਹਾ ਕਿ ਜਿਹੜਾ ਇਹ ਗੈਰ ਗੈਰ ਜਿਹੜਾ ਹੈਗਾ ਇਲੀਗਲ ਜਿਹੜੀ ਪ੍ਰਵਾਸ ਹੈਗਾ ਗੈਰ ਕਾਨੂੰਨੀ ਪ੍ਰਵਾਸ ਹੈ ਇਹ ਇੱਕ ਵੱਡੇ ਅੰਤਰਰਾਸ਼ਟਰੀ ਗਰੋਹ ਦਾ ਹਿੱਸਾ ਹੈ ਅਸੀਂ ਜਦੋਂ ਇਹਨੂੰ ਦੇਖਦੇ ਹਾਂ ਅਸੀਂ ਇੱਕ ਲੋਕਲ ਏਜੰਟ ਦੇ ਤੌਰ ਤੇ ਦੇਖਦੇ ਹਾਂ ਲੇਕਿਨ ਲੋਕਲ ਏਜੰਟ ਉਸ ਨੈਟਵਰਕ ਦਾ ਇੱਕ ਕੜੀ ਹੁੰਦਾ ਹੈ ਕਿਉਂਕਿ ਇਹ ਤੁਸੀਂ ਦੇਖੋਗੇ ਕਿ ਜਦੋਂ ਇਹ ਨੈਟਵਰਕ ਜਦੋਂ ਇਲੀਗਲ ਤਰੀਕੇ ਦੇ ਨਾਲ ਜਾਂਦਾ ਕਈ ਦੇਸ਼ਾਂ ਦੇ ਵਿੱਚੋਂ ਹੋ ਕੇ ਬੱਚੇ ਜਾਂਦੇ ਆ ਕਿਰ ਇਹ ਰਸ਼ੀਆ ਵਾਲੇ ਬੱਚੇ ਦਾ ਮੇਰੇ ਖਿਆਲ ਹੈ ਕਿ ਇਹ ਸਿੱਧੇ ਗਏ ਸੀ ਜਾਂ ਤਾਂ ਇਹ ਟੂਰਿਸਟ ਵੀਜ਼ਾ ਤੇ ਗਏ ਸੀ ਜਾਂ ਇਹ ਸਟੱਡੀ ਵੀਜ਼ਾ ਤੇ ਗਏ ਸੀ ਮੇਰੀ ਜਾਣਕਾਰੀ ਮੀਤਾਬਕ ਲੇਕਿਨ ਇਸ ਤੋਂ ਪਹਿਲਾਂ ਜਿਹੜੇ ਡੰਕੀ ਰੂਟ ਦੇ ਜਿਹੜੇ ਬੱਚੇ ਕੋਲੰਬੀਆ ਵਿੱਚ ਫਸੇ ਸੀ ਜਾਂ ਜਿਹੜੇ ਬੱਚੇ ਮੈਕਸੀਕੋ ਦੇ ਜੰਗਲਾਂ ਵਿੱਚ ਫਸੇ ਸੀ ਉਹ ਬੱਚੇ ਜਿਹੜੇ ਸੀ ਇਲੀਗਲ ਤਰੀਕੇ ਨਾਲ ਗਏ ਸੀ ਡੰਕੀ ਰੂਟ ਦੇ ਰਾਹੀਂ ਗਏ ਸੀ ਤੋਂ ਡੰਕੀ ਰੂਟ ਦੇ ਰਾਹੀਂ ਜਾਂਦਾ ਜਦੋਂ ਬੱਚਾ ਉਹ ਇੱਕ ਗਲੋਬਲ ਜਿਹੜਾ ਨੈਟਵਰਕ ਹੈਗਾ ਗੈਰ ਕਾਨੂੰਨੀ ਪ੍ਰਵਾਸ ਦਾ ਉਸ ਦਾ ਹਿੱਸਾ ਬਣ ਜਾਂਦਾ ਪਰ ਇੱਕ ਚੀਜ਼ ਇਹ ਵੀ ਹੈ ਬਹੁਤ ਸਾਰੇ ਨੌਜਵਾਨ ਅਜਿਹੇ ਵੀ ਜਿਨ੍ਹਾਂ ਨੂੰ ਲਾਜ ਦੇ ਦਿੱਤਾ ਜਾ ਜੇ ਲੋੜ ਹੋ ਰਹੀ ਅਸ਼ੀਅਲੀ ਬਾਦ ਤੋਂ ਨੂੰ ਪੀਆਰ ਦੇ ਦਿੱਤੀ ਜਾਏਗੀ ਜਾਂ ਸਿਟਿਜਨਸ਼ਿਪ ਦਿੱਤੀ ਜਾਏਗੀ ਹਨਾ ਦੂਸਰੀ ਚੀਜ਼ ਤੁਸੀਂ ਜਾ ਰਹੇ ਹੋ ਉੱਥੇ ਟੂਰਿਸਟ ਵੀਜ਼ਾ ਤੇ ਜਾਂ ਸਟੱਡੀ ਵੀਜ਼ਾ ਤੇ ਪਰ ਤੁਸੀਂ ਕੰਮ ਉੱਥੇ ਜਦੋਂ ਵਰਕਿੰਗ ਕਰ ਲਾਗੇ ਤਾਂ ਉਹ ਵੀ ਇੱਕ ਤਰੀਕੇ ਦਾ ਇਲੀਗਲ ਹੀ ਹੈ ਨਾ ਜਿਹੜਾ ਬੰਦਾ ਆਪਣੇ ਆਪ ਕੋ ਕੰਮ ਨੂੰ ਸ਼ੁਰੂ ਕਰ ਰਿਹਾ ਹੈ ਦੇਖੋ ਦੋ ਬਕਰੇ ਬਕਰੇ ਮੁੱਦੇ ਹੈ ਇੱਕ ਗੈਰ ਕਾਨੂੰਨੀ ਪ੍ਰਵਾਸ ਦਾ ਤੇ ਇੱਕ ਉੱਥੇ ਤੁਸੀਂ ਲਾਲਚ ਦੇ ਕੇ ਫਸਾਉਣ ਦਾ ਕੰਮ ਹੈਗਾ ਜਿਹੜੀ ਮੇਰੇ ਕੋਲੇ ਜਾਣਕਾਰੀ ਆ ਉਹ ਇਹ ਨਹੀਂ ਹੈ ਕਿ ਉਹਨਾਂ ਨੂੰ ਪਹਿਲਾਂ ਦੱਸਿਆ ਗਿਆ ਵੀ ਤੁਸੀਂ ਜੱਗ ਵਾਸਤੇ ਜਾਓਗੇ ਤੇ ਤੁਹਾਨੂੰ ਪੀਆਰ ਦਿੱਤੀ ਜਾਏਗੀ ਮੇਰੇ ਕੋਲ ਤਾਂ ਇਹ ਹੈ ਮੈਂ ਤੁਹਾਨੂੰ ਇਹ ਰਿਕਾਰਡਿੰਗ ਵੀ ਸੁਣਾਈ ਹੈ ਕਿ ਉਹਨਾਂ ਨੂੰ ਰੋਜ਼ਗਾਰ ਵਾਸਤੇ ਕਿਹਾ ਗਿਆ ਸੀ ਕਿ ਤੁਹਾਨੂੰ ਅਸੀਂ ਉੱਥੇ ਇਮਪਲॉयਮੈਂਟ ਦੇ ਰਿਹਾ ਹਾਂ ਕੰਸਟ੍ਰਕਸ਼ਨ ਦਾ ਕੰਮ ਹੈ ਔਰ ਕੰਸਟ੍ਰਕਸ਼ਨ ਦਾ ਕੰਮ ਤਾਂ ਹੋਏਗਾ ਲੇਕਿਨ ਕੰਸਟ੍ਰਕਸ਼ਨ ਜਿਹੜੀ ਆ ਵਾਰ ਜ਼ੋਨ ਦੇ ਵਿੱਚ ਬੰਕਰ ਬਣਾਉਣ ਦਾ ਕੰਮ ਹੈ ਫਿਰ ਵਾਰ ਜ਼ੋਨ ਦੇ ਵਿੱਚ ਤੁਸੀਂ ਉਹਨਾਂ ਨੂੰ ਫੌਜੀ ਜਿਹੜੀ ਯੂਨੀਫਾਰਮ ਪਹਿਨਾਉਨੇ ਹੋ ਉਹਨਾਂ ਨੂੰ ਟ੍ਰੇਨਿੰਗ ਦਿੰਨੇ ਹੋ ਔਰ ਇਹ ਕਹਿ ਕੇ ਦਿੰਨੇ ਹੋ ਕਿ ਤੁਹਾਨੂੰ ਉਹ ਤੁਹਾਡੀ ਨਿੱਜੀ ਸੁਰੱਖਿਆ ਵਾਸਤੇ ਦਿੱਤੀ ਜਾ ਰਹੀ ਹੈ ਕਿ ਤੁਸੀਂ ਆਪਣਾ ਵਿਚਾਰ ਕਰ ਸਕੋ ਲੇਕਿਨ ਇਹ ਉੱਥੇ ਜਿਹੜੇ ਬੱਚੇ ਫਸੇ ਆ ਉਹਨਾਂ ਦੀ ਜਿਹੜੀ ਕਹਾਣੀ ਹੈ ਉਹ ਸੁਣਨੀ ਵੀ ਮੁਸ਼ਕਲ ਹੈ ਉਹ ਤਾਂ ਬੋਲਿਆ ਵੀ ਨਹੀਂ ਜਾ ਰਿਹਾ ਔਰ ਕਿੰਨੇ ਨੌਜਵਾਨਾਂ ਦੇ ਮਾਪੇ ਹੋਰ ਹੋਣਗੇ ਜਿਨ੍ਹਾਂ ਦਾ ਸਾਡੇ ਕੋਲ ਅੰਕੜਾ ਨਹੀਂ ਮੈਂ ਤੁਹਾਡੇ ਮਾਧਿਅਮ ਰਹੀਂ ਸਿਰਫ ਇਹ ਬੇਨਤੀ ਕਰਨੀ ਚਾਹਣਾ ਕਿ ਜਿੰਨੇ ਵੀ ਨੌਜਵਾਨ ਜਿਹੜੇ ਇਸ ਤਰ੍ਹਾਂ ਦੀ ਮੁਸੀਬਤ ਵਿੱਚ ਹੈਗੇ ਨੇ ਸਾਨੂੰ ਉਹਨਾਂ ਦਾ ਡਾਟਾ ਪਤਾ ਚੱਲੇਗਾ ਤੇ ਅਸੀਂ ਉਹਨਾਂ ਦੀ ਪਰਵੇਸ਼ ਅੱਛੇ ਢੰਗ ਨਾਲ ਕਰ ਸਕੀਏ ਸਰ ਆਪਣੇ 98 ਨੂੰ ਰੈਸਕਿਊ ਕਰ ਚੁੱਕੇ ਹੈ ਉਸ ਵਿੱਚੋਂ ਬਾਕੀ ਦੇ 29 ਦਾ ਕੀ ਦੇਖੋ ਤੋਂ ਜਿਸ ਦਾ ਡਾਟਾ ਗਵਰਨਮੈਂਟ ਆਫ ਇੰਡੀਆ ਕੇ ਪਾਸ ਹੈ ਜਿਵੇਂ ਮੈਂਨੇ ਲੈਟਰ ਲਿਖਾ ਮੈਂਨੇ ਅਪਰੋਚ ਕੀਤਾ ਉਸਕੇ ਲਈ ਤਾਂ ਇਮੀਡੀਏਟ ਗਵਰਨਮੈਂਟ ਆਫ ਇੰਡੀਆ ਕੰਮ ਸਟਾਰਟ ਕਰ ਦਦੀ ਹੈ ਲੇਕਿਨ ਜਿਸ ਦਾ ਡਾਟਾ ਹੀ ਨਹੀਂ ਹੈ ਜਿਸ ਦਾ ਕੋ ਪਤਾ ਨਹੀਂ ਉਸਕੇ ਲਈ ਮੁਸ਼ਕਲ ਹੈ इसीलिए आपके माध्यम से मैं रिक्वेस्ट कर रहा हूं कि अगर कोई ऐसे नौजवान अभी भी हैं उनके लिए पैरवी करने के लिए हमें सरकार की जो अप्रोप्रिएट चैनल है उसके थ्रू हमें जरूर अपनी रिक्वेस्ट भेजनी चाहिए नहीं अभी तक तो देखो अभी तक तो ऐसा नहीं है सबसे पहला काम तो हमारे नौजवानों की जान बचाने का है कि अब अगर उनकी जान बच जाएगी उसके बाद की बातें हैं कि कौन सा एजेंट था कौन सा किसके ऊपर कार्रवाई होनी है लेकिन फिलहाल तो एक ही एजेंडा है कि उनको वापस लाया जाए उनकी जान बचाई जाए ਉਹ ਇਹ ਜਿਹੜਾ ਨੰਬਰ ਦੀ ਆਈਡੈਂਟੀਫਿਕੇਸ਼ਨ ਤਾਂ ਜਦੋਂ ਕੋਈ ਕੰਪਲੇਂਟ ਕਰਦਾ ਹੈ ਜਾਂ ਜਦੋਂ ਕੋਈ ਤੁਹਾਨੂੰ ਰਿਕਾਰਡ ਦੱਸਦਾ ਤਾਂ ਹੀ ਹੋਏਗੀ ਕਿਉਂਕਿ ਜਿਹੜਾ ਇਲੀਗਲ ਮਾਈਗ੍ਰੇਸ਼ਨ ਹੈ ਜਿਹੜਾ ਗੈਰਕਾਨੂੰਨੀ ਪ੍ਰਵਾਸ ਹੈ ਉਸ ਦੇ ਵਿੱਚ ਤਾਂ ਸਾਰਾ ਕੁਝ ਚੋਰੀ ਹੋ ਰਿਹਾ ਹੈ ਕੋਈ ਕਿਤੇ ਡਾਟਾ ਨਹੀਂ ਹੈ ਕੋਈ ਕਿਤੇ ਰਿਕਾਰਡ ਨਹੀਂ ਹੈ ਅਗਰ ਉਹ ਰਿਕਾਰਡ ਚ ਹੋਏਗਾ ਫਿਰ ਤਾਂ ਹੋ ਸਕਦਾ ਦੂਸਰਾ ਪਾਰਟ ਹੈ ਕਿ ਕੋਈ ਇਨਵੈਸਟੀਗੇਸ਼ਨ ਹੋਵੇ ਪਰਟੀਕুলਰ ਕੇਸ ਦੇ ਵਿੱਚ ਇਨਵੈਸਟੀਗੇਸ਼ਨ ਹੋ ਸਕਦੀ ਹੈ ਕਿ ਪਾਈ ਅਗਰ ਮਿਸਿੰਗ ਹੈ ਉਹ ਕੰਪਲੇਂਟ ਤੋਂ ਬਾਅਦ ਹੀ ਹੋ ਸਕਦੀ ਹੈ ਲੈਕਿਨ ਜਨਰਲ ਕੋਈ ਐਸਾ ਮਿਸਿੰਗ ਦਾ ਰਿਕਾਰਡ ਮੇਰੇ ਧਿਆਨ ਵਿੱਚ ਨਹੀਂ ਹੈ ਲੇਕਿਨ ਹਾਂ ਇਹ ਤੱਥ ਜ਼ਰੂਰ ਹੈ ਕਿ ਜਿਵੇਂ ਉਹ ਲੜਕਾ ਦੱਸ ਰਿਹਾ ਕਿ ਇੱਕ ਜਿਹੜਾ ਨੌਜਵਾਨ ਸੀ ਉਸ ਦੀ ਮੌਤ ਹੋ ਚੁੱਕੀ ਆ ਉਹਨੇ ਪੁਸ਼ਟੀ ਕੀਤੀ ਹੈ ਲੇਕਿਨ ਉਹਨੇ ਇਹ ਵੀ ਕਿਹਾ ਕਿ ਸ਼ਾਇਦ ਉਹਦੇ ਮਾਪਿਆਂ ਨੂੰ ਹਲੇ ਯਕੀਨ ਨਹੀਂ ਹੈ ਕਿ ਉਹਦੀ ਮੌਤ ਹੋ ਚੁੱਕੀ ਹੈ ਉਹਨਾਂ ਨੂੰ ਲੱਗਦਾ ਹੈ ਕਿ ਹਲੇ ਉਹ ਜਿੰਦਾ ਹੈ ਦੇਖੋ ਜਦੋਂ ਤਾਂ ਤੁਸੀਂ ਨਿਊਜ਼ ਪਬਲਿਸ਼ ਕਰਦੇ ਹੋ ਉਹ ਥੋੜੇ ਦਿਨ ਤਾਂ ਉਹ ਲੋਕਾਂ ਨੂੰ ਅਵੇਅਰਨੈਸ ਰਹਿੰਦੀ ਹੈ ਲੇਕਿਨ ਉਸ ਤੋਂ ਬਾਅਦ ਉਹ ਅਵੇਅਰਨੈਸ ਫਿਰ ਖਤਮ ਹੋ ਜਾਂਦੀ ਹੈ ਫਿਰ ਇੰਡੀਵਿਜੂਅਲ ਜਿਹੜੇ ਹੁਣ ਲੋਕ ਅਪਰੋਚ ਮੈਨੂੰ ਕਰ ਰਹ ਜਦੋਂ ਇਹਨਾਂ ਲੋਕਾਂ ਨੇ ਮੈਨੂੰ ਅਪਰੋਚ ਕੀਤਾ ਰਸ਼ੀਆ ਤੋਂ ਡਾਇਰੈਕਟ ਇਹ ਲੜਕਾ ਜਿਹੜਾ ਹੈਗਾ ਆਪਣੇ ਵਟਸਐਪ ਤੋਂ ਮੈਨੂੰ ਮੈਸੇਜ ਭੇਜ ਰਿਹਾ ਹੈਗਾ ਮੈਨੂੰ ਕਾਲ ਵੀ ਕਰ ਰਿਹਾ ਹੈ ਉਸਦਾ ਪਰਿਵਾਰ ਵੀ ਮੈਨੂੰ ਸੰਪਰਕ ਕਰ ਰਿਹਾ ਹੈ ਸੁਭਾਵਿਕ ਹੈ ਕਿ ਉਹ ਨੰਬਰ ਤਾਂ ਕਿਤੋਂ ਉਹ ਲੈ ਹੀ ਰਹੇ ਮੇਰਾ ਚਾਹੇ ਮੇਰੀ ਹੈਲਪਲਾਈਨ ਤੋਂ ਲੈ ਰਹੇ ਚਾਹੇ ਉਹ ਕਿਸੇ ਪੁਰਾਣੇ ਰੈਫਰੈਂਸ ਤੋਂ ਲੈ ਰਹੇ ਹੈਗੇ ਆ ਲੇਕਿਨ ਮੈਨੂੰ ਲੱਗਦਾ ਹੈ ਕਿ ਹਾਲੇ ਵੀ ਬਹੁਤ ਸਾਰੇ ਲੋਕ ਐਸੇ ਨੇ ਜਿਹੜੇ ਆਪਣੇ ਪੱਧਰ ਤੇ ਕੋਸ਼ਿਸ਼ਾਂ ਕਰ ਰਹੇ ਹੈਗੇ ਨੇ ਆਪਣੇ ਬੱਚਾ ਨੂੰ ਬਚਾਉਣ ਵਾਸਤੇ ਲੇਕਿਨ ਉਸ ਦੇ ਵਾਸਤੇ ਅਗਰ ਅਪਰੋਪਰੀਏਟ ਢੰਗ ਦੇ ਨਾਲ ਉਹਨੂੰ ਅਪਰੋਚ ਕੀਤਾ ਜਾਵੇ ਮੈਨੂੰ ਲੱਗਦਾ ਕਿ ਅਸੀਂ ਜਲਦੀ ਉਹਨਾਂ ਬੱਚਿਆਂ ਨੂੰ ਬਚਾ ਸਕਦੇ ਦੇਖੋ ਮੈਂ ਫਿਰ ਬੇਨਤੀ ਕਰਦਾ ਕਿ ਦੋ ਪਹਿਲੂ ਨੇ ਇਸ ਮੁੱਦੇ ਨੂੰ ਲੈ ਕੇ ਮੇਰਾ ਜਿਹੜਾ ਕਨਸਰਨ ਹੈ ਕਿ ਜਿਹੜੇ ਲੋਕ ਮੁਸੀਬਤ ਵਿੱਚ ਫਸੇ ਨੇ ਉਹਨਾਂ ਨੂੰ ਵਾਪਸ ਲੈ ਕੇ ਆਵਾਂ ਇਹ ਜਿਹੜਾ ਉਸ ਤੋਂ ਬਾਅਦ ਦਾ ਕੰਮ ਹੈ ਕਿ ਕਿਹੜੇ ਏਜੰਟ ਕੀ ਕੰਮ ਕਰ ਰਹੇ ਨੇ ਉਹ ਲੋਕਲ ਸਰਕਾਰ ਪੰਜਾਬ ਸਰਕਾਰ ਦਾ ਜ਼ਿਆਦਾ ਮੈਨੂੰ ਲੱਗਦਾ ਜਰੂਰ ਉਹਦਾ ਬੰਦਾ ਫਰਜ਼ ਬੰਦਾ ਹੈਗਾ ਕਿ ਉਹਦੀ ਕੋਈ ਇਨਵੈਸਟੀਗੇਸ਼ਨ ਅਗਰ ਪੰਜਾਬ ਸਰਕਾਰ ਤੋਂ ਕੋਈ ਇਨਵੈਸਟੀਗੇਸ਼ਨ ਨਹੀਂ ਹੋ ਸਕਦੀ ਤੇ ਕੇਂਦਰ ਦੀ ਹੈਲਪ ਲਈ ਜਾ ਸਕਦੀ ਹੈ ਪਰ ਮੈਨੂੰ ਨਹੀਂ ਲੱਗਦਾ ਕਿ ਇੰਨਾ ਵੱਡਾ ਮਸਲਾ ਹੈ ਕਿ ਉਹ ਜਿਹੜੇ ਪੰਜਾਬ ਸਰਕਾਰ ਉਹਦੀ ਇਨਵੈਸਟੀਗੇਸ਼ਨ ਨਾ ਕਰ ਸਕੇ ਸਭਾਵਿਕ ਤੌਰ ਤੇ ਇਹਨਾਂ ਏਜੰਟਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਪਰ ਮੇਰਾ ਜਿਹੜਾ ਮੁੱਦਾ ਹੈਗਾ ਉਹਨਾਂ ਬੱਚਿਆਂ ਨੂੰ ਵਾਪਸ ਲੈ ਕੇ ਆਉਣਾ ਹੈ ਰਸ਼ੀਆ ਦੇ ਨਾਲ ਭਾਰਤ ਦੇ ਜਿਹੜੇ ਸਬੰਧ ਨੇ ਉਹ ਚੰਗੇ ਸਬੰਧ ਹੈਗੇ ਨੇ ਔਰ ਭਾਰਤ ਸਰਕਾਰ ਜਿਹੜੀ ਹੈਗੀ ਆ ਹਰ ਸੰਭਵ ਯਤਨ ਕਰ ਰਹੀ ਹੈ ਇਹਨਾਂ ਨੂੰ ਜਨਤਕ ਲਿਆਉਣ ਦਾ ਤੇ ਜਿਹੜੇ ਮੇਨ ਡਾਟਾ ਤੁਹਾਡੇ ਨਾਲ ਸਾਂਝਾ ਕੀਤਾ ਹੈ ਇਹ ਉਹ ਬੱਚੇ ਨੇ ਜਿਹੜੇ ਵਾਪਸ ਆ ਚੁੱਕੇ ਆ ਮੈਕਸਿਮ ਲੋਕ ਨੇ ਜਿਹੜੇ ਸੇਫਲੀ ਵਾਪਸ ਲਿਆਂਦੇ ਜਾ ਚੁੱਕੇ ਆ ਇਹਨਾਂ ਚੋਂ ਥੋੜਾ ਨੰਬਰ ਬਚਦਾ ਹੈਗਾ ਉਹਨਾਂ ਚੋਂ ਕਿੰਨੇ ਮਿਸਿੰਗ ਹੈ ਕਿੰਨੇ ਨਹੀਂ ਮੈਂ ਤਾਂ ਹੀ ਬੇਨਤੀ ਕਰ ਰਿਹਾ ਕਿ ਅਗਰ ਸਾਡੇ ਕੋਲੇ ਮੇਰੇ ਕੋਲ ਤਾਂ ਬੂਟਾ ਸਿੰਘ ਦਾ ਰੈਫਰੈਂਸ ਹੈ ਬੂਟਾ ਸਿੰਘ ਨੇ ਮੈਨੂੰ ਜਾਣਕਾਰੀ ਦਿੱਤੀ ਹੈ ਮੈਂ ਬੂਟਾ ਸਿੰਘ ਦੇ ਕੇਸ ਦੀ ਪਰਵਾਹੀ ਕਰ ਰਿਹਾ ਲੇਕਿਨ ਉਸ ਦੇ ਨਾਲ ਜਿਹੜੇ ਬਾਕੀ ਬੱਚਿਆਂ ਦੇ ਨਾਮ ਬੋਲ ਰਿਹਾ ਉਹਨਾਂ ਦਾ ਮੇਰੇ ਕੋਲੇ ਕੋਈ ਕੰਟੈਕਟ ਨੰਬਰ ਨਹੀਂ ਹੈ ਮੇਰੇ ਕੋਲੇ ਕੋਈ ਡਿਟੇਲ ਨਹੀਂ ਹੈ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗਾ ਇਹ ਵੌਇਸ ਨੋਟ ਵੀ ਤੁਹਾਡੇ ਨਾਲ ਸ਼ੇਅਰ ਕਰਦਾ ਹੈਗਾ ਤਾਂ ਕਿ ਤੁਸੀਂ ਉਹਨਾਂ ਲੋਕਾਂ ਦੇ ਨਾਮ ਪਬਲਿਸ਼ ਕਰ ਸਕੋ ਤਾਂ ਕਿ ਉਹਨਾਂ ਦੇ ਜਿਹੜੇ ਪੇਰੈਂਟਸ ਹੈਗੇ ਨੇ ਜਾਂ ਕੋ ਉਹਨਾਂ ਦੇ ਵਾਰਸਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਬੂਟਾ ਸਿੰਘ ਦੇ ਕੀ ਸਟੇਟਸ ਹੈ ਜੀ ਕਦੋਂ ਤੱਕ ਵਾਪਸ ਆ ਸਕਦਾ ਹੈ ਕੇਂਦਰ ਨੇ ਹੁਣ ਕੀ ਕਿਹਾ ਤੁਹਾਨੂੰ ਬਿਲਕੁਲ ਜੀ ਕੇਂਦਰ ਨੇ ਮੈਨੂੰ ਇਹ ਕਿਹਾ ਹੈ ਕਿ ਬੂਟਾ ਸਿੰਘ ਦੇ ਕੇਸ ਨੂੰ ਅਸੀਂ ਟੇਕ ਅਪ ਕੀਤਾ ਹੋਇਆ ਹੈ ਬੂਟਾ ਸਿੰਘ ਦੇ ਕੇਸ ਦੀ ਗੱਲ ਜਿਹੜੀ ਹੈਗੀ ਆ ਸਾਡੀ ਐਮਬੈਸੀ ਜਿਹੜੀ ਆ ਉਹ ਰਸ਼ੀਆ ਗਵਰਨਮੈਂਟ ਨਾਲ ਵੀ ਕਰ ਚੁੱਕੀ ਹੈ ਔਰ ਬੂਟਾ ਸਿੰਘ ਨੂੰ ਸੇਫਲੀ ਵਾਪਸ ਲਿਆਉਣ ਦੇ ਵਾਸਤੇ ਸਾਡੀ ਭਾਰਤ ਸਰਕਾਰ ਨੇ ਅੱਜ ਜਿਹੜੀ ਲੇਟੈਸਟ ਅਪਡੇਟ ਹੈ ਉਹਨਾਂ ਨੇ ਇਹ ਕਿਹਾ ਹੈ ਕਿ ਅਸੀਂ ਬਹੁਤ ਜਲਦੀ ਉਹਨਾਂ ਨੂੰ ਵਾਪਸ ਲਿਆ ਹੁੰਦੇ। ਪਰ ਇਹਦੇ ਨਾਲ ਜੁੜਿਆ ਸਵਾਲ ਹੈ ਭਾਰਤੀ ਜਿਹੜੀ ਸਵਾਦ ਉੱਤੇ ਚੱਲੀ ਹੈ ਵਿਦੇਸ਼ ਮੰਤਰਾਲੇ ਵੱਲੋਂ ਫਿਰ ਵੀ ਰੂਸ ਦੀ ਫੌਜ ਦੇ ਵਿੱਚ ਭਾਗੀਦਾਰੀ ਹੈ ਉਹ ਕਿਉਂ ਨਹੀਂ ਨੁਕਰੀ। ਹਾਲਾਂਕਿ ਵਿਦੇਸ਼ ਮੰਤਰਾਲੇ ਸਲਾਹ ਦੇ ਰਿਹਾ ਹੈ ਕਿ ਫਾਈਟ ਵਜਿਹੀ ਚੱਲੀ ਜਾ ਰਹੀ ਹੈ। ਦੇਖੋ ਮੈਂ ਫਿਰ ਕਹਿ ਰਿਹਾ ਕਿ ਰਸ਼ੀਆ ਦੀ ਫੌਜ ਦੀ ਭਰਤੀ ਦਾ ਕੋਈ ਮਾਮਲਾ ਮੇਰੇ ਧਿਆਨ ਵਿੱਚ ਨਹੀਂ ਆਇਆ। ਲੇਕਿਨ ਹਾਂ ਜਿਹੜੇ ਕੋਈ ਇਸ ਤਰ੍ਹਾਂ ਦੀਆਂ ਪ੍ਰਾਈਵੇਟ ਏਜੰਸੀਜ਼ ਕੋ ਕੰਮ ਕਰ ਰਹੀਆਂ ਨੇ ਜਾਂ ਕੋਈ ਏਜੰਟ ਕਰ ਰਹੇ ਨੇ ਉਸ ਦੇ ਬਾਰੇ ਤਾਂ ਲੋਕਾਂ ਨੂੰ ਜਾਗਰੂਕ ਕਰਨਾ ਮੀਡੀਆ ਦਾ ਵੀ ਫਰਜ਼ ਬੰਦ ਹੈ, ਸਾਡਾ ਸਾਰਿਆਂ ਦਾ ਫ ਕਿ ਇਸ ਤਰ੍ਹਾਂ ਦੇ ਝਾਂਸੇ ਵਿੱਚ ਕੋਈ ਨਾ ਹੋ। ਇੰਡੀਆ ਦੇ ਵਿੱਚੋਂ ਕੋਈ ਰਸ਼ੀਆ ਦੀ ਫੌਜ ਦੀ ਭਰਤੀ ਨਹੀਂ ਹੋ ਰਹੀ। ਥੈਂਕ ਯੂ ਜੀ।